ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਉੱਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸਾਸ ਸਾਸ ਸਿਮਰਹੁ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਬਹੁਤ ਵਧੀਆ ਕੰਪੋਜੀਸ਼ਨ ਹੈ ਜੀ, ਨਵੀਂ ਕੰਪੋਜੀਸ਼ਨ ਹੈ, ਤੁਹਾਡੀ ਆਪਣੀ ਕੰਪੋਜੀਸ਼ਨ ਹੋਵੇਗੀ ਜੀ। ਅੱਜ ਆਪਾਂ ਇਹ ਸ਼ਬਦ ਮੱਧ ਸਪਤਕ ਦੇ ਦੂਸਰੇ ਕਾਲੇ ਤੋਂ ਮੇਰੇ ਵੀਰਾਂ ਦੇ ਸਕੇਲ ਤੋਂ ਸ਼ਬਦ ਸਿੱਖਾਂਗੇ ਜੀ। ਇਸ ਸ਼ਬਦ ਦੀ ਤਾਲ ਕਹਿਰਵਾ ਤਾਲ ਹੈ ਜੀ। ਇਸ ਸ਼ਬਦ ਅੰਦਰ ਲੱਗਣ ਵਾਲੇ ਸਵਰ ਹਨ ਜੀ ਸਾ, ਰੇ ਕੋਮਲ, ਗਾ ਕੋਮਲ, ਮਾ, ਪਾ, ਧਾ ਕੋਮਲ ਅਤੇ ਨੀ ਕੋਮਲ। ਰੇ ਸ਼ੁੱਧ ਅਤੇ ਗਾ ਸ਼ੁੱਧ ਵੀ ਇਸ ਸ਼ਬਦ ਅੰਦਰ ਸਵਰ ਲੱਗਣਗੇ ਜੀ। ਪਹਿਲਾਂ ਮੈਂ ਆਪ ਜੀ ਨੂੰ ਸਥਾਈ ਅਤੇ ਅੰਤਰਾ ਗਾਇਨ ਕਰਕੇ ਦੱਸਾਂਗਾ, ਫਿਰ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਵਾਂਗਾ ਜੀ। ਆਪ ਜੀ ਨੇ ਬੜੇ ਪਿਆਰ ਨਾਲ ਸ਼ਬਦ ਸਿੱਖਣਾ ਹੈ ਜੀ। ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ। ਤੁਸੀਂ ਮੇਰੇ ਚੈਨਲ ਉੱਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਆਨਲਾਈਨ ਕਲਾਸਿਸ ਜੁਆਇਨ ਕਰਨ ਲਈ ਤੁਸੀਂ ਮੈਨੂੰ ਮੇਰੇ WhatsApp number ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਆਓ ਹੁਣ ਆਪਾਂ ਸ਼ਬਦ ਸਿੱਖੀਏ। ਭੁੱਲ ਚੁੱਕ ਦੀ ਮਾਫੀ ਬਖਸ਼ਣੀ, ਅੱਗੇ ਤੋਂ ਸੁਮੱਤ ਬਖਸ਼ਣੀ। ਸ਼ਬਦ ਸਿੱਖੀਏ ਜੀ। ਸਾਸ ਸਾਸ ਸਿਮਰੋ, ਸਾਸ ਸਾਸ ਸਿਮਰੋ, ਸਾਸ ਸਾਸ ਸਿਮਰੋ, ਸਾਸ ਸਾਸ ਸਿਮਰੋ, ਸਿਮਰੋ ਗੋਬਿੰਦ, ਸਿਮਰੋ ਗੋਬਿੰਦ, ਸਿਮਰੋ ਗੋਬਿੰਦ, ਸਿਮਰੋ ਗੋਬਿੰਦ। ਮਨ ਅੰਤਰ ਕੀ ਉਤਰੈ ਚਿੰਦ, ਮਨ ਅੰਤਰ ਕੀ ਉਤਰੈ ਚਿੰਦ। ਸਾਸ ਸਾਸ ਸਿਮਰੋ, ਸਾਸ ਸਾਸ ਸਿਮਰੋ, ਸਾਸ ਸਾਸ ਸਿਮਰੋ, ਸਾਸ ਸਾਸ ਸਿਮਰੋ, ਸਿਮਰੋ ਗੋਬਿੰਦ, ਸਿਮਰੋ ਗੋਬਿੰਦ, ਸਿਮਰੋ ਗੋਬਿੰਦ, ਸਿਮਰੋ ਗੋਬਿੰਦ। ਪੂਰੇ ਗੁਰ ਕਾ ਸੁਨ ਉਪਦੇਸ, ਪੂਰੇ ਗੁਰ ਕਾ ਸੁਨ ਉਪਦੇਸ, ਪਾਰ ਬ੍ਰਹਮ ਨਿਕਟ ਕਰ ਪੇਖ। ਪਾਰ ਬ੍ਰਹਮ ਨਿਕਟ ਕਰ ਪੇਖ। ਪਾਰ ਬ੍ਰਹਮ ਨਿਕਟ ਕਰ ਪੇਖ। ਸਾਸ ਸਾਸ ਸਿਮਰੋ, ਸਾਸ ਸਾਸ ਸਿਮਰੋ। ਆਸ ਅਨੰਤ ਤਿਆਗੋ ਤਰੰਗ। ਆਸ ਅਨੰਤ ਤਿਆਗੋ ਤਰੰਗ। ਸੰਤ ਜਨਾ ਕੀ ਧੂਰ ਮਨ ਮੰਗ। ਸੰਤ ਜਨਾ ਕੀ ਧੂਰ ਮਨ ਮੰਗ। ਸੰਤ ਜਨਾ ਕੀ ਧੂਰ ਮਨ ਮੰਗ। ਸਾਸ ਸਾਸ ਸਿਮਰੋ। ਆਪ ਛੋਡ ਬੇਨਤੀ ਕਰੋ, ਸਾਧ ਸੰਗ ਅਗਨ ਸਾਗਰ ਤਰੋ। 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 ਸਾਸ ਸਾਸ ਸਿਮਰੋ, ਸਾਸ ਸਾਸ ਸਿਮਰੋ। ਹਰ ਤਨ ਕੇ ਭਰ ਲੇਹੋ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ, ਨਾਨਕ ਗੁਰ ਪੂਰੇ ਨਮਸਕਾਰ, ਨਾਨਕ ਗੁਰ ਪੂਰੇ ਨਮਸਕਾਰ। ਸਾਸ ਸਾਸ ਸਿਮਰੋ, ਸਾਸ ਸਾਸ ਸਿਮਰੋ, ਸਿਮਰੋ ਗੋਬਿੰਦ, ਸਿਮਰੋ ਗੋਬਿੰਦ, ਸਿਮਰੋ ਗੋਬਿੰਦ, ਸਿਮਰੋ ਗੋਬਿੰਦ, ਸਿਮਰੋ ਗੋਬਿੰਦ, ਸਿਮਰੋ ਗੋਬਿੰਦ। ਇਹ ਅਸਥਾਈ ਅਤੇ ਬਾਕੀ ਅੰਤਰੇ ਗਾਇਨ ਕੀਤੇ ਹਨ। ਹੁਣ ਆਪਾਂ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਿੱਖਾਂਗੇ। ਸਾਸ ਸਾਸ ਸਿਮਰੋ, ਸਾਸ ਸਾਸ ਸਿਮਰੋ, ਸਾਸ ਸਾਸ ਸਿਮਰੋ। ਫਿਰ ਤੋਂ ਸਾਸ ਸਾਸ ਸਿਮਰੋ, ਸਾਸ ਸਾਸ ਸਿਮਰੋ, ਓ ਓ ਸਿਮਰੋ ਗੋਬਿੰਦ, ਸਿਮਰੋ ਗੋਬਿੰਦ, ਸਿਮਰੋ ਗੋਬਿੰਦ, ਸਿਮਰੋ ਗੋਬਿੰਦ। ਸਾਸ ਸਾਸ ਸਿਮਰੋ, ਸਾਸ ਸਾਸ ਸਿਮਰੋ, ਸਿਮਰੋ ਗੋਬਿੰਦ, ਸਿਮਰੋ ਗੋਬਿੰਦ। ਮਨ ਅੰਤਰ ਕੀ, ਮਨ ਅੰਤਰ ਕੀ ਉਤਰੈ ਚਿੰਦ। ਫਿਰ ਤੋਂ ਮਨ ਅੰਤਰ ਕੀ ਉਤਰੈ ਉਤਰੈ ਚਿੰਦ, ਚਿੰਦ, ਮਨ ਅੰਤਰ ਕੀ ਉਤਰੈ ਚਿੰਦ। ਵਾਪਸੀ। ਉਤਰੈ ਚਿੰਦ, ਸਾਸ ਸਾਸ ਸਿਮਰੋ। ਇਹ ਅਸਥਾਈ ਹੈ। ਹੁਣ ਆਪਾਂ ਅੰਤਰਾ ਸਿੱਖਾਂਗੇ, ਪਹਿਲਾ ਅੰਤਰਾ। ਪੂਰੇ ਗੁਰ ਕਾ, ਪੂਰੇ ਗੁਰ ਕਾ ਸੁਨ ਉਪਦੇਸ, ਸੁਨ ਉਪਦੇਸ, ਪਾਰ ਬ੍ਰਹਮ ਨਿਕਟ ਕਰ ਪੇਖ। ਵਾਪਸੀ। ਪਾਰ ਬ੍ਰਹਮ, ਪਾਰ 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 ਬ੍ਰਹਮ ਨਿਕਟ ਕਰ ਪੇਖ, ਨਿਕਟ ਕਰ ਪੇਖ, ਸਾਸ ਸਾਸ ਸਿਮਰੋ। ਫਿਰ ਅਸਥਾਈ ਆ ਜਾਏਗੀ। ਇਹ ਅਸਥਾਈ ਅਤੇ ਅੰਤਰਾ ਹੈ। ਹੁਣ ਆਪਾਂ ਬਾਕੀ ਅੰਤਰੇ ਸਲੋ ਸਲੋ ਸੁਣਾਉਂਦੇ ਸਿੱਖਦੇ ਹਾਂ। ਦੂਸਰਾ ਅੰਤਰਾ। ਆਸ ਅਨੰਤ ਤਿਆਗੋ ਤਰੰਗ, ਤਿਆਗੋ ਤਰੰਗ, ਸੰਤ ਜਨਾ ਕੀ ਧੂਰ ਮਨ ਮੰਗ, ਸੰਤ ਜਨਾ ਕੀ ਧੂਰ ਮਨ ਮੰਗ, ਸਾਸ ਸਾਸ ਸਿਮਰੋ। ਇਹ ਦੂਸਰਾ ਅੰਤਰਾ ਹੈ। ਤੀਸਰਾ ਅੰਤਰਾ। ਆਪ ਛੋਡ ਬੇਨਤੀ ਕਰੋ ਸਾਧ ਸੰਗ, ਅਗਨ ਸਾਗਰ, ਅਗਨ, ਅਗਨ ਇਕੱਠਾ ਇੱਥੇ ਆ ਜਾਏਗਾ। ਅਗਨ ਸਾਗਰ ਤਰੋ ਸਾਧ ਸੰਗ, ਅਗਨ ਸਾਗਰ ਤਰੋ, ਸਾਸ ਸਾਸ ਸਿਮਰੋ। ਇਹ ਤੀਸਰਾ ਅੰਤਰਾ ਹੈ। ਹੁਣ ਆਪਾਂ ਲਾਸਟ ਚੌਥਾ ਅੰਤਰਾ ਸਿੱਖਾਂਗੇ।
ਹਰ ਧਨ ਕੇ ਭਰ ਲੇਹੋ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ। ਨਾਨਕ ਗੁਰ ਪੂਰੇ ਨਮਸਕਾਰ। ਨਾਨਕ ਗੁਰ ਪੂਰੇ ਨਮਸਕਾਰ। ਸਾਸ ਸਾਸ ਸਿਮਰੋ, ਸਾਸ ਸਾਸ ਸਿਮਰੋ, ਸਿਮਰੋ ਗੋਬਿੰਦ, ਸਿਮਰੋ ਗੋਬਿੰਦ, ਸਿਮਰੋ ਗੋਬਿੰਦ, ਸਿਮਰੋ ਗੋਬਿੰਦ, ਸਿਮਰੋ ਗੋਬਿੰਦ, ਸਿਮਰੋ ਗੋਬਿੰਦ। ਇਹ ਅੱਜ ਦਾ ਸ਼ਬਦ ਹੈ ਜੀ। ਜਿਵੇਂ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਇਆ, ਆਪ ਜੀ ਨੂੰ ਇਸੇ ਤਰੀਕੇ ਨਾਲ ਸਿੱਖਣਾ ਹੈ। ਭੁੱਲ ਚੁੱਕ ਦੀ ਮਾਫੀ ਅੱਗੇ ਤੋਂ ਸੁਮੱਤ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।